ਦੱਸਦੇ ਕਿ ਪੰਜਾਬ ਸਰਕਾਰ ਹੁਣ ਭੀਖ ਮੰਗਣ ਵਾਲਿਆਂ ਤੇ ਸਖਤ ਕਾਰਵਾਈ ਕਰੇਗੀ। ਪੰਜ ਜ਼ਿਲ੍ਹਿਆਂ ਦੇ ਵਿੱਚ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਹੋਇਆ ਹੈ, ਜਾਂ ਅੰਮ੍ਰਿਤਸਰ ਦੇ ਵਿੱਚ ਇਸ ਸੰਬੰਧੀ ਪਹਿਲਾ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਕਿ ਪ੍ਰੋਜੈਕਟ ਹੈ, ਆਖਿਰਕਾਰ ਪੰਜਾਬ ਸਰਕਾਰ ਕਿਵੇਂ ਇਹਨਾਂ ਤੇ ਕਾਰਵਾਈ ਕਰੇਗੀ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੁਰਾਹਿਆਂ ਤੇ ਅਕਸਰ ਹੀ ਭਿਖਾਰੀਆਂ ਦੀ ਗਿਣਤੀ ਲਗਾਤਾਰ ਵਧਦੀ ਵੇਖੀ ਜਾ ਰਹੀ ਹੈ, ਜਿਨ੍ਹਾਂ ਦੇ ਵਿਰੁੱਧ ਹੁਣ ਸਖਤ ਕਾਰਵਾਈ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾਏਗੀ। ਦੱਸ ਦਈਏ ਕਿ ਇਸ ਸੰਬੰਧੀ ਅੰਮ੍ਰਿਤਸਰ ਡੀਸੀ ਦਫ਼ਤਰ ਵੱਲੋਂ ਜਾਰੀ ਹੁਕਮਾਂ ਤਹਿਤ ਰਣਜੀਤ ਐਵਨਿਊ ਪੁਲਿਸ ਨੇ ਨਿਰਮਲਾ ਨਾਮ ਦੀ ਇੱਕ ਔਰਤ ਵਿਰੁੱਧ ਭੀਖ ਮੰਗਣ ਦਾ ਪਹਿਲਾ ਮਾਮਲਾ ਦਰਜ ਕੀਤਾ ਹੈ, ਜਿਸ ਦੇ ਅਨੁਸਾਰ ਸੋਸ਼ਲ ਮੀਡੀਆ ਤੇ ਉਸ ਤੋਂ ਬਾਅਦ ਚੜ- ਚਰਚਾ ਛਿੜ ਗਈ ਸੀ। ਪੁਲਿਸ ਅਨੁਸਾਰ ਨਿਰਮਲਾ ਨਾਮ ਦੀ ਔਰਤ ਸੜਕ ਤੇ ਵਾਹਨਾਂ ਦੇ ਨੇੜੇ ਆਪਣੇ ਬੱਚਿਆਂ ਨੂੰ ਅੱਗੇ ਤੱਕ ਕੇ ਭੀਖ ਵੀ ਮੰਗਵਾ ਰਹੀ ਸੀ। ਦੱਸਦੇ ਕਿ ਇਸ ਸੰਬੰਧੀ ਹੁਣ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਂਦਾ ਜਾਵੇਗਾ ਤੇ ਪੰਜ ਜ਼ਿਲ੍ਹਿਆਂ ਦੇ ਵਿੱਚ ਇੱਕ ਪ੍ਰੋਜੈਕਟ ਹੋਵੇਗਾ। ਇਸ ਦੇ ਅਨੁਸਾਰ ਹੁਣ ਸਾਰੇ ਭਿਖਾਰੀਆਂ ਦੇ ਬੱਚਿਆਂ ਦੇ DNA TEST ਹੋਣਗੇ। ਹੁਣ ਸਮਾਈਲ ਪ੍ਰੋਜੈਕਟ ਹੈ ਜਿਹੜਾ ਕਿ ਪੰਜਾਬ ਸਰਕਾਰ ਲੈ ਕੇ ਆਏਗੀ, ਜਿਸ ਦੇ ਤਹਿਤ ਪੰਜਾਬ ਦੇ ਭਿਖਾਰੀਆਂ ਦਾ DNA TEST ਕੀਤਾ ਜਾਏਗਾ ਤਾਂ ਜੋ ਪਤਾ ਲੱਗ ਸਕੇ ਕਿ ਇਹਨਾਂ ਭਿਖਾਰੀਆਂ ਦੇ ਕੋਲ ਜੋ ਬੱਚੇ ਮੌਜੂਦ ਹਨ, ਕਿ ਇਹ ਇਹਨਾਂ ਦੇ ਆਪਣੇ ਹਨ ਜਾਂ ਇਹਨਾਂ ਨੇ ਅਗਵਾ ਕਰਕੇ ਲਿਆਂਦੇ ਨੇ। ਇਸ ਮਾਮਲੇ 'ਚ ਸਮਾਜ ਸੇਵੀ ਪਵਨਦੀਪ ਸ਼ਰਮਾ ਨੇ ਦੱਸਿਆ ਕਿ ਅਕਸਰ ਭਿਖਾਰੀਆਂ ਦੇ ਕੋਲ ਜੋ ਬੱਚੇ ਹੁੰਦੇ ਨੇ, ਉਹ ਸੜਕਾਂ ਤੇ ਜਾਂ ਬਾਜ਼ਾਰਾਂ ਤੇ ਚੁੱਪਚਾਪ ਸੋ ਜਾਂਦੇ ਨੇ। ਜੀ ਹਾਂ, ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਉਹ ਬੱਚਾ ਉਸਦੇ ਭਿਖਾਰੀ ਦਾ ਹੈ ਜਾਂ ਫਿਰ ਨਹੀਂ। ਪਵਨਦੀਪ ਦਾ ਇਹ ਵੀ ਕਹਿਣਾ ਹੈ ਕਿ DNA TEST ਦੇ ਨਾਲ ਸੱਚਾਈ ਸਾਹਮਣੇ ਆਏਗੀ, ਬੇਗੁਨਾਹ ਬੱਚਿਆਂ ਨੂੰ ਉਸਦੇ ਅਸਲੀ ਮਾਪਿਆਂ ਤੱਕ ਪਹੁੰਚਾਇਆ ਜਾ ਸਕੇਗਾ। ਇੱਕ ਚਾਈਲਡ ਟ੍ਰੈਫਿਕਿੰਗ ਨੂੰ ਰੋਕਣ ਦੇ ਵਿੱਚ ਵੀ ਇਸ ਦੀ ਮਦਦ ਹੈ ਜਿਹੜੀ ਕਿ ਮਿਲੇਗੀ। ਕਈ ਵਾਰ ਮਾਫੀਆ ਗਿਰੋਹ ਭਿਖਾਰੀਆਂ ਦੀ ਆੜ ਵਿੱਚ ਛੋਟੇ ਬੱਚਿਆਂ ਨੂੰ ਅਗਵਾ ਕਰਕੇ ਉਹਨਾਂ ਤੋਂ ਭੀਖ ਮੰਗਵਾਉਂਦੇ ਨੇ, ਜਿਸ ਦੇ ਨਾਲ ਉਹਨਾਂ ਦੀ ਜ਼ਿੰਦਗੀ ਖਤਰੇ 'ਚ ਪੈ ਜਾਂਦੀ ਹੈ। DNA TEST ਦੇ ਨਾਲ ਇਹ ਤੈਅ ਹੋ ਜਾਵੇਗਾ ਕਿ ਬੱਚਾ ਆਖਿਰਕਾਰ ਕਿੱਥੋਂ ਆਇਆ ਤੇ ਉਸਦੇ ਅਸਲੀ ਮਾਪੇ ਕੌਣ ਨੇ। ਪਵਨਦੀਪ ਸ਼ਰਮਾ ਮੁਤਾਬਕ ਇਸ ਪ੍ਰੋਜੈਕਟ ਦੇ ਨਾਲ ਸੈਂਕੜੇ ਲਾਪਤਾ ਬੱਚਿਆਂ ਦੀ ਘਰ ਵਾਪਸੀ ਵੀ ਹੋ ਸਕਦੀ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਜੇ ਕਿਤੇ ਵੀ ਉਹਨਾਂ ਨੂੰ ਕਿਸੇ ਭਿਖਾਰੀ ਦੇ ਕੋਲ ਬੱਚਾ ਸ਼ੱਕੀ ਹਾਲਾਤ 'ਚ ਦਿਸੇ ਤਾਂ ਤੁਰੰਤ ਸੰਬੰਧਿਤ ਪੁਲਿਸ ਮਹਿਕਮੇ ਨੂੰ ਇਸ ਸੰਬੰਧੀ ਜਾਣਕਾਰੀ ਦੇ। ਉਹਨਾਂ ਕਿਹਾ ਕਿ ਇਸ ਮੁਹਿੰਮ ਨੂੰ ਪੰਜਾਬ ਤੱਕ ਸੀਮਤ ਨਾ ਰੱਖਿਆ ਜਾਵੇ, ਬਲਕਿ ਪੂਰੇ ਦੇਸ਼ ਦੇ ਵਿੱਚ ਅਜਿਹੀ ਮੁਹਿੰਮ ਸ਼ੁਰੂ ਹੋਣੀ ਚਾਹੀਦੀ ਹੈ ਤਾਂ ਜੋ ਲਾਪਤਾ ਬੱਚੇ ਅਸਲੀ ਵਾਰਸਾਂ ਤੱਕ ਪਹੁੰਚਣ, ਅਸਲੀ ਘਰ ਤੱਕ ਵਾਪਸ ਪੁੱਜ ਸਕਣ, ਉਹਨਾਂ ਬੱਚਿਆਂ ਦਾ ਭਵਿੱਖ ਸੁਰੱਖਿਅਤ ਬਣ ਸਕੇ। ਦੱਸਦੇ ਕਿ ਸਮਾਈਲ ਪ੍ਰੋਜੈਕਟ ਹੁਣ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਕੀਤਾ ਜਾਏਗਾ। ਉਹ ਜ਼ਿਲ੍ਹਿਆਂ ਦੇ ਨਾਮ ਦੱਸ ਦਿੰਨੇ ਆ: ਅੰਮ੍ਰਿਤਸਰ, ਜਲੰਧਰ, Ludhiana, ਮੋਹਾਲੀ ਤੇ ਬਠਿੰਡਾ ਦੇ ਵਿੱਚ ਸਭ ਤੋਂ ਪਹਿਲਾਂ ਇਸ ਦੀ ਸ਼ੁਰੂਆਤ ਹੋਏਗੀ। ਸੜਕਾਂ ਤੇ ਜੋ ਭੀਖ ਮੰਗਦੇ ਭਿਖਾਰੀ ਨੇ, ਉਹਨਾਂ ਦੇ ਬੱਚਿਆਂ ਦਾ DNA TEST ਹੋਏਗਾ, ਜਿਸ ਤੋਂ ਬਾਅਦ ਅ, ਉਹਨਾਂ ਬੱਚਿਆਂ ਦੇ ਬਾਰੇ, ਉਹਨਾਂ ਦੇ ਮਾਪਿਆਂ ਬਾਰੇ ਜਾਣਕਾਰੀ ਹਾਸਲ ਕੀਤੀ ਜਾਏਗੀ। ਦੱਸਦੇ ਕਿ ਇਸ ਪ੍ਰੋਜੈਕਟ ਦੇ ਤਹਿਤ ਸੜਕਾਂ ਤੇ ਭੀਖ ਮੰਗਦੇ ਮਾਸੂਮ ਬੱਚਿਆਂ ਤੇ ਨਵਜੰਮੇ ਬੱਚਿਆਂ ਦੀ ਜ਼ਿੰਦਗੀ ਦੀ ਅਸਲ ਤਸਵੀਰ ਵੀ ਨਿਕਲ ਕੇ ਸਾਹਮਣੇ ਆਵੇਗੀ।